ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਬਹੁਤ ਹੀ ਪ੍ਰਸਿੱਧ ਤੇ ਬਹੁਤ ਹੀ ਮਿੱਠਾ ਸ਼ਬਦ ਹੈ, ਉਹ ਆਪ ਜੀ ਨੂੰ ਕਰਵਾਵਾਂਗੇ ਜੀ, raakh pita prabh mere ਮੋਹਿ ਨਿਰਗੁਣ ਸਭ ਗੁਣ ਤੇਰੇ। ਕੱਲ ਮੇਰੇ ਵੀਰਾਂ ਵੱਲੋਂ ਡਿਮਾਂਡ ਆਈ ਸੀ ਕਿ ਵੀਰਾਂ ਦਾ ਉਹ ਅਲੱਗ ਸਕੇਲ ਤੇ ਪਾਇਆ ਕਰਨ, ਅਲੱਗ ਵੀਡੀਓ ਬਣਾ ਕੇ, ਮਤਲਬ ਇੱਕੋ ਹੀ ਸ਼ਬਦ ਦੀ ਅਲੱਗ ਵੀਡੀਓ ਬਣਾ ਕੇ ਮੇਲ ਸਕੇਲ ਤੇ ਪਾਈ ਜਾਵੇ। ਕੋਈ ਗੱਲ ਨਹੀਂ, ਆਪ ਜੀ ਨੂੰ ਹੌਲੀ ਹੌਲੀ ਇੱਥੇ ਹੀ ਸਿਖਾਇਆ ਜਾਵੇਗਾ ਜੀ। ਆਓ ਜੀ, ਆਪਾਂ ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਕਰਾਂਗੇ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ, ਕਹਿਰਵਾ ਦੁੱਗਣ। ਇਹਦੇ ਵਿੱਚ ਗਾ, ਧਾ ਤੇ ਨੀ ਕੋਮਲ ਰਹਿਣਗੇ ਜੀ, ਬਾਕੀ ਸਾਰੇ ਸ਼ੁੱਧ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਬੇਨਤੀ ਹੈ ਜੀ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਸਾਡੇ ਵੱਲੋਂ ਕੀਤੀਆਂ ਹੋਈਆਂ ਅਪਲੋਡ ਵੀਡੀਓਜ਼ ਆਪ ਜੀ ਤੱਕ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ। ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਸਮਝ ਆਵੇ। ਆਓ ਜੀ, ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਹੌਲੀ ਹੌਲੀ ਕਰਕੇ ਸਿਖਾਵਾਂਗੇ ਜੀ। ਪਹਿਲਾਂ ਆਪ ਜੀ ਨੂੰ ਗਾਇਨ ਕਰਕੇ ਦਿਖਾ ਦਿੰਦੇ ਹਾਂ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣੇ ਸਭ ਗੁਣ ਤੇਰੇ, ਮੋਹਿ ਨਿਰਗੁਣੇ ਸਭ ਗੁਣ ਤੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਪੰਚ ਏਕ ਗਰੀਬਾ ਰਾਖੋ ਰਾਖਣ ਹਾਰੇ। ਰਾਖੋ ਰਾਖਣ ਹਾਰੇ, ਖੇਦ ਕਰੇ ਅਰੇ ਬਹੁਤ ਸੰਤਾਵੇ। ਖੇਦ ਕਰੇ ਅਰੇ ਬਹੁਤ ਸੰਤਾਵੇ। ਆਇਓ ਸ਼ਰਣੀ ਤੁਹਾਰੇ, ਆਇਓ ਸ਼ਰਣੀ ਤੁਹਾਰੇ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਕਰ ਕਰ ਹਾਰਿਓ ਅਨਿਕ ਬਹੁ ਭਾਂਤੀ, ਛੋਟੇ ਕਤਹਿ ਹੂੰ ਨਾਹੀ, ਛੋਟੇ ਕਤਹਿ ਹੂੰ ਨਾਹੀ। ਏਕ ਬਾਤ ਸੁਨੇ ਤਾਕੀ ਓਟਾ, ਏਕ ਬਾਤ ਸੁਨੇ ਤਾਕੀ ਓਟਾ। ਸਾਧ ਸੰਗੇ ਮਿਟ ਜਾਹੀ, ਸਾਧ ਸੰਗੇ ਮਿਟ ਜਾਹੀ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ।
ਤਿਨ ਤੇ ਧੀਰਜ ਪਾਇਆ, ਸੰਤੀ ਮੰਤੀ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ, ਗੁਰ ਕਾ ਸ਼ਬਦ ਕਮਾਇਆ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਜੀਤ ਲਈ ਓਏ ਮਹਾ ਬਿਖਾਦੀ, ਜੀਤ ਲਈ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ, ਸਹਿਜ ਸੁਹੇਲੀ ਬਾਣੀ। ਕਹੋ ਨਾਨਕ ਮਨ ਭਇਆ ਪਰਗਾਸਾ, ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਬਾਣੀ, ਪਾਇਆ ਪਦ ਨਿਰਬਾਣੀ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਵਾਹਿਗੁਰੂ। ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਕਰ ਲੈਣਾ ਹੈ ਜੀ। ਆਓ ਜੀ ਆਪਾਂ ਹੌਲੀ ਹੌਲੀ ਕਰਕੇ ਸਿੱਖਦੇ ਹਾਂ। ਰਾ ਗਾ ਧਾ ਨੀ, ਇਹ ਤਿੰਨ ਸਵਰ ਕੋਮਲ ਨੇ, ਆਪ ਜੀ ਨੂੰ ਪਹਿਲਾਂ ਦੱਸਿਆ ਹੈ। ਰਾਖੀ ਪਿਤਾ raakh pita prabh mere, raakh pita prabh mere। ਗਾ ਗਾ ਸਾ ਗਾ ਸਾ ਨੀ ਧਾ ਨੀ ਰੇ ਸਾ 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 ਸਾ, ਗਾ ਗਾ ਸਾ ਗਾ ਸਾ ਨੀ। ਇੱਥੋਂ ਬਸ ਇੱਕਦਮ ਹੀ ਉਠਾ ਦੇਣਾ। ਗਾ ਗਾ ਸਾ ਗਾ ਸਾ ਨੀ ਧਾ ਨੀ ਰੇ ਸਾ ਸਾ ਸਾ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਮਾ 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 ਪਾ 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 ਧਾ, ਮਾ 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 ਪਾ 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 ਧਾ ਨੀ ਧਾ ਧਾ ਪਾ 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 ਪਾ। ਮੋਹਿ ਨਿਰਗੁਣੀ ਸਭ ਗੁਣ ਤੇਰੇ, raakh pita prabh mere। ਆਓ ਜੀ ਆਪਾਂ ਅੰਤਰਾ ਕਰੀਏ। ਪੰਚ ਬਿਖਾਦੀ ਮਾ ਪਾ ਧਾ ਧਾ ਪਾ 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 ਪਾ, ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ, ਰਾਖੋ ਰਾਖਣ ਹਾਰੇ। ਸਾ ਸਾ ਨੀ ਧਾ ਧਾ ਨੀ ਧਾ ਧਾ ਪਾ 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 ਪਾ, ਸਾ ਸਾ ਨੀ ਧਾ ਧਾ ਨੀ ਧਾ ਧਾ ਪਾ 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 ਪਾ। ਰਾਖੋ ਰਾਖਣ ਹਾਰੇ। ਫਿਰ ਸਥਾਈ ਜੋੜ ਤੋਂ ਹੀ ਆਪ ਜੀ ਨੇ ਬੈਕ ਹੋ ਜਾਣਾ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਮੋਹਿ ਨਿਰਗੁਣੀ ਸਭ ਗੁਣ raakh pita prabh mere। ਹਾਂਜੀ, ਇੱਦਾਂ ਮੇਰੇ ਭੈਣਾਂ ਨੇ ਕਰ ਲੈਣਾ ਹੈ। ਆਓ ਜੀ, ਆਪਾਂ ਹੁਣ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ, ਧਿਆਨ ਨਾਲ ਦੇਖਿਓ। raakh pita prabh mere, raakh pita, raakh pita, ਸਾ ਗਾ ਗਾ ਸਾ ਗਾ ਸਾ ਨੀ ਧਾ, ਗਾ ਗਾ ਸਾ ਗਾ ਸਾ ਨੀ ਧਾ, ਨੀ ਰੇ ਸਾ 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 ਸਾ, raakh pita prabh mere। ਅੱਗੇ ਦੇਖੋ ਜੀ, ਸਥਾਈ ਜੋੜ। ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ, raakh pita prabh mere, raakh pita prabh mere। ਆਓ ਜੀ, ਸਥਾਈ ਤੇ ਸਥਾਈ ਜੋੜ ਸੀ। ਆਓ ਜੀ, ਅੰਤਰਾ ਕਰਦੇ ਹਾਂ। ਪੰਚ ਬਿਖਾਦੇ ਏਕ ਗਰੀਬਾ। ਆਪ ਜੀ ਨੂੰ ਜਿਹੜੀ ਸਰਗਮ ਹੈ ਉਹ ਫੀਮੇਲ ਸਕੇਲ ਤੇ ਫੀਮੇਲ ਸਕੇਲ ਵਿੱਚ ਦੱਸ ਦਿੱਤੀ ਗਈ ਹੈ। ਉਹੀ ਸਕੇਲ ਸੇਮ, ਉਹੀ ਸਰਗਮ ਸੇਮ ਲੱਗੇਗੀ। ਮੈਂ ਆਪ ਜੀ ਨੂੰ ਸ਼ਬਦ ਕਰਕੇ ਦਿਖਾ ਦਿੰਦੀ ਹਾਂ। ਪੰਚ ਬਿਖਾਦੇ ਏਕ ਗਰੀਬਾ, ਰਾਖੋ ਰਾਖਣ ਹਾਰੇ, ਰਾਖੋ ਰਾਖਣ ਹਾਰੇ, ਮੋਹਿ ਨਿਰਗੁਣੀ ਸਭ ਗੁਣ ਤੇਰੇ। ਜਿਹੜਾ ਬੈਕ ਆਣਾ ਦੇਖੋ, ਮੋਹਿ ਨਿਰਗੁਣ ਸਭ ਗੁਣ ਤੇਰੇ। ਐਵੇਂ ਫੀਮੇਲ ਸਕੇਲ 'ਚ, ਮੇਰੀ ਭੈਣਾਂ ਦੇ ਸਕੇਲ 'ਚ ਵੀ ਇਦਾਂ ਹੀ ਹੈ। ਮੋਹਿ ਨਿਰਗੁਣ ਸਭ ਗੁਣ ਤੇਰੇ, ਏ ਏ ਏ raakh pita prabh mere। ਹਾਂਜੀ, ਇੱਦਾਂ ਮੇਰੇ ਵੀਰਾਂ ਨੇ ਵੀ ਕਰ ਲੈਣਾ ਹੈ ਜੀ ਸ਼ਬਦ ਇਹ, ਜਿਹੜੇ ਕੀਰਤਨ ਹਜੇ ਸਿਖਲਾਈ ਸਿੱਖ ਰਹੇ ਹਨ, ਅਤੇ ਮੇਰੀ ਭੈਣਾਂ ਨੇ ਵੀ ਕਰ ਲੈਣਾ ਹੈ, ਬੱਚੇ ਵੀ ਕਰ ਸਕਦੇ ਨੇ ਕਿਉਂਕਿ ਬਹੁਤ ਹੀ ਸੌਖਾ ਸ਼ਬਦ ਹੈ ਜੀ। ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਬਾਕੀ ਕਿਸੇ ਨੇ ਵੀ ਆਨਲਾਈਨ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।